ਹੈਲੋ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਤੇ ਗੁੱਡ ਮਾਰਨਿੰਗ ਹੈ। ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਟਾਈਮ ਹੋ ਗਿਆ ਜੀ, 6:30 ਵੱਜ ਗਏ ਹੈ। ਤੇ ਸਭ ਤੋਂ ਪਹਿਲਾਂ ਮੈਂ ਚਾਹ ਧਰੀ ਹੈ ਤੇ ਚਾਹ ਧਰਨ ਤੋਂ ਬਾਅਦ ਮੈਂ ਬਣਾਣੀ ਹੈ ਮੈਗੀ, ਕਿਉਂਕਿ ਬੱਚਿਆਂ ਨੇ ਟਿਫਨ ਲੈ ਕੇ ਜਾਣੇ ਆ, ਕਹਿੰਦੇ ਮੰਮਾ ਮੈਗੀ ਬਣਾ ਕੇ ਦਿਓ। ਉਹਦੇ ਲਈ ਮੈਂ ਟਮਾਟਰ, ਪਿਆਜ਼ ਔਰ ਹਰੀ ਮਿਰਚਾਂ ਕੱਟ ਲੀਆਂ ਤੇ ਚਾਰ ਪੈਕਟ ਹੈ ਜੀ ਮੈਗੀ ਦੇ, ਜੋ ਕਿ ਬੱਚੇ ਕਹਿੰਦੇ ਮੈਗੀ ਖਾਣੀ ਆ। ਤੇ ਫਿਲਹਾਲ ਮੈਂ ਹੁਣੇ ਕੱਟ ਕੇ ਹਟੀ ਆਂ ਸਮਾਨ ਸਾਰਾ ਤੇ ਤੜਕਾ ਸ਼ੜਕਾ ਲਾਵਾਂਗੇ। ਤੇ ਆਪਣੇ ਡਰਾਈ ਫਰੂਟ ਆ ਜੋ ਕਿ ਹਲੇ ਖਾਣੇ ਆ, ਭਿਉਂ ਕੇ ਰੱਖੇ ਹੋਏ ਆ ਮੈਂ। ਜਸਟ ਬੱਚੇ ਹਲੇ ਮੇਰੇ ਸੋ ਰਹੇ ਆ ਔਰ ਮੈਂ ਧਰੀ ਵੀ ਹੈ ਚਾਹ। ਪਹਿਲਾਂ ਚਾਹ ਪਾ ਕੇ ਫਿਰ ਮੈਂ ਤੜਕਾ ਲਾਨੀ ਆ ਜੀ ਮੈਗੀ ਨੂੰ, ਹਨਾ, ਕਿਉਂਕਿ ਬੱਚੇ ਕਹਿ ਰਹੇ ਮੰਮਾ ਮੈਗੀ ਲੈ ਕੇ ਜਾਣੀ ਹੈ ਅੱਜ। ਤੇ ਚਲੋ ਬੱਚਿਆਂ ਦਾ ਮੂਡ ਹੁੰਦਾ ਕਦੇ ਕਦੇ, ਹਨਾ, ਬਾਕੀ ਆਮ ਨਹੀਂ ਲੈ ਕੇ ਜਾਂਦੇ। ਆਮ ਤਾਂ ਡੇਲੀ ਤਾਜ਼ੀ ਸਬਜ਼ੀ ਔਰ ਰੋਟੀ ਲੈ ਕੇ ਜਾਂਦੇ ਆ ਬੱਚੇ ਮੇਰੇ, ਲੇਕਿਨ ਅੱਜ ਕਈ ਦਿਨਾਂ ਬਾਅਦ ਮੰਗ ਰਹੇ ਆ। ਮੈਂ ਕਿਹਾ ਚਲੋ ਬਣਾ ਦਾਂ, ਹਨਾ, ਕਈ ਦਿਨਾਂ ਬਾਅਦ ਪਾਰਟੀ ਬਣਦੀ ਹੈ। ਤੇ ਕਿਵੇਂ ਹੋ ਜੀ ਸਾਰੇ ਜਣੇ? ਮਾਰਨਿੰਗ ਹੋ ਗਈ ਹੈ, ਹਨਾ। ਵਾਹਿਗੁਰੂ ਤੁਹਾਡੇ ਅੱਜ ਦਾ ਦਿਨ ਸਾਰਿਆਂ ਲਈ ਵਧੀਆ ਬੀਤੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ ਸਾਰੇ ਜਿਹੜੇ ਜਿਹੜੇ ਮੇਰੇ ਸਾਰਿਆਂ ਨੂੰ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਹਨਾ। ਤੇ ਚਲੋ ਜੀ, let's go, ਆਪਾਂ ਚਾਹ ਬਣਾਉਂਦੇ ਆ ਪਹਿਲਾਂ ਜੀ। ਚਾਹ ਤਾਂ ਮੇਰੀ ਰਿੱਝ ਰਿੱਝ ਕਮਲੀ ਹੋ ਗਈ ਆ ਤੇ ਉਸ ਤੋਂ ਬਾਅਦ ਆਪਾਂ ਮੈਗੀ ਧਰਦੇ ਹਾਂ। ਥੋੜੀ ਜਿਹੀ ਫਿੱਕੀ ਚਾਹ ਪਹਿਲਾਂ ਮੈਂ ਕੱਢ ਲਾਂਗੀ, ਹਨਾ, ਕਿਉਂਕਿ ਬਬਜੋਤ ਦੇ ਪਾਪਾ ਫਿੱਕੀ ਚਾਹ ਪੀਂਦੇ ਆ, ਜ਼ਿਆਦਾ ਮਿੱਠੀ ਨਹੀਂ ਪੀਂਦੇ। ਔਰ ਮੈਂ ਬਾਅਦ ਵਾਲੀ ਚ ਚੀਨੀ ਪਾ ਦਾਂਗੀ। ਲੋ ਜੀ, ਫਿਰ ਲਾਈਏ ਤੜਕੇ ਸ਼ੜਕੇ ਆਪਾਂ। ਤੇ ਤੇਲ ਦਾ ਤੜਕਾ ਮੈਨੂੰ ਸਭ ਤੋਂ ਵਧੀਆ ਲੱਗਦਾ, ਚਾਹੇ ਭਾਵੇਂ ਸਬਜ਼ੀ ਹੋਵੇ, ਭਾਵੇਂ ਕੋਈ ਵੀ ਚੀਜ਼ ਹੋਵੇ, ਮੈਂ ਤੇਲ ਦਾ ਹੀ ਤੜਕਾ ਲਾਨੀ ਆ ਜ਼ਿਆਦਾ। ਤੇ ਇੱਕ ਪਾਸੇ ਪੀ ਰਹੀ ਤੀ ਮੈਂ ਗਰਮ ਪਾਣੀ ਔਰ ਕੈਂਚੀ ਲੈ ਕੇ ਆਈ ਆ ਕੱਟਣ ਨੂੰ, ਕਿਉਂਕਿ ਮੇਰੇ ਤੋਂ ਹੱਥ ਨਾਲ ਪੈਕਟ ਨਾ ਫਟਦਾ ਨਹੀਂ ਹੈਗਾ, ਮੈਂ ਤਾਂ ਕੈਂਚੀ ਦੇ ਨਾਲ ਹੀ ਕੱਟਦੀ ਹੁੰਨੀ ਆ। ਤੇ ਲੋ ਜੀ, ਲਾਈਏ ਆਪਾਂ ਤੜਕੇ ਸ਼ੜਕੇ ਫਿਰ ਮੈਗੀ ਨੂੰ। ਜੋਤ ਤਾਂ ਸਿੰਪਲ ਮੈਗੀ ਖਾਂਦੀ ਹੈ, ਪਰ ਮੈਂ ਅੱਜ ਤੜਕੇ ਵਾਲੀ ਖਿਲਾਈ ਹੈ, ਸਾਰਿਆਂ ਨੂੰ ਪਸੰਦ ਆਈ ਹੈ ਅੱਜ। ਮੈਂ ਸੋਚਿਆ ਵੀ ਚਲੋ ਤੜਕੇ ਵਾਲੀ ਬਣਾਉਣੀ ਹੈ, ਲੇਕਿਨ ਜੋਤ ਨਾ ਸਿੰਪਲ ਖਾਂਦੀ ਹੈ ਹਮੇਸ਼ਾ, ਬਟ ਮੈਂ ਹੁਣ ਤੜਕੇ ਵਾਲੀ ਖਿਲਾ ਕੇ, ਮੈਂ ਕਿਹਾ ਤੁਸੀਂ ਤੜਕੇ ਵਾਲੀ ਖਾ ਕੇ ਦੇਖੋ, ਇਹ ਜ਼ਿਆਦਾ ਟੇਸਟੀ ਬਣਦੀ ਹੈ। ਤੇ ਪਿਆਜ਼, ਟਮਾਟਰ ਔਰ ਹਰੀ ਮਿਰਚ, ਹਰੀ ਮਿਰਚ ਮੈਂ ਥੋੜੀ ਲਈ ਹੈ। ਤੇ ਤੜਕੇ ਸ਼ੜਕੇ ਲਾਈਏ ਫਿਰ ਆਪਾਂ। ਰੂਪ ਨੂੰ ਪਤਾ ਕਿ ਅੱਜ ਮੰਮੀ ਨੇ ਨਾ ਮੈਗੀ ਬਣਾਣੀ ਹੈ, ਇਸ ਕਰਕੇ ਰੂਪ ਅੱਜ ਸਾਜਰੇ ਉੱਠ ਗਈ ਫਟਾਫਟ। ਕਹਿੰਦੀ ਮੰਮਾ ਅੱਜ ਆਪ ਮੈਗੀ ਬਣਾਓਗੇ ਨਾ? ਮੈਂ ਕਿਹਾ ਹਾਂ। ਕਹਿੰਦੀ ਮੈਨੂੰ ਯੰਮੀ ਲੱਗਦੀ ਹੈ, ਮੇਰੇ ਟਿਫਨ 'ਚ ਪਾਇਓ। ਮੈਂ ਕਿਹਾ ਠੀਕ ਹੈ ਪੁੱਤ।
ਤੇ ਲੋ ਜੀ, ਆਪਾਂ ਨੇ ਤੜਕੇ ਛੜਕੇ ਲਾ ਕੇ ਮੈਗੀ ਦੇ ਵਿੱਚ ਪਾਇਆ ਥੋੜਾ ਜਿਹਾ ਪਾਣੀ। ਬਸ ਇਹ ਛੇਤੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗੂਗਾ, ਕਿਉਂਕਿ ਅੱਜ ਮੇਰੇ ਹਸਬੈਂਡ ਨੇ ਵੀ ਟਿਫਨ ਨਹੀਂ ਲੈ ਕੇ ਜਾਣਾ ਤਾਂ ਇਸ ਕਰਕੇ ਮੈਂ ਸਵੇਰੇ ਸਬਜ਼ੀ ਨਹੀਂ ਬਣਾਈ, ਮੈਗੀ ਬਣਾਈ ਹੈ। ਔਰ ਬਬਜੋਤ ਦੇ ਪਾਪਾ ਖਾਂਦੇ ਆ ਬੇਸਣ ਦੇ ਚੀਲੇ, ਇਹਨਾਂ ਵਾਸਤੇ ਬੇਸਣ ਦੇ ਪੂੜੇ ਬਣਾਵਾਂਗੀ, ਕਿਉਂਕਿ ਸ਼ੂਗਰ ਹੈ ਨਾ ਇਹਨਾਂ ਨੂੰ, ਇਸ ਕਰਕੇ ਬੇਸਣ ਦੇ ਪੂੜੇ ਬਣਾਵਾਂਗੀ। ਤੇ ਮੈਗੀ ਆਪਣੀ ਬਣ ਕੇ ਹੋ ਗਈ ਹੈ ਰੈਡੀ, ਤੇ ਮੈਂ ਵੀ ਥੋੜੀ ਜਿਹੀ ਲੈਣੀ ਹੈ ਮੈਗੀ, ਜ਼ਿਆਦਾ ਨਹੀਂ ਖਾਣੀ ਹੈਗੀ, ਪਰ ਬੱਚਿਆਂ ਦੇ ਟਿਫਨ ਦੇ ਵਿੱਚ ਪਾ ਦੇਣੀ ਹੈ, ਕੁਛ ਇਹਨਾਂ ਨੇ ਖਾ ਕੇ ਚਲੇ ਜਾਣਾ ਹੈ, ਹਨਾ। ਦੁਪਹਿਰ ਨੂੰ ਦੇਖਦੀ ਹਾਂ, ਸਬਜ਼ੀ ਵੀ ਪਈ ਹੈ ਬਚੀ ਹੋਈ, ਰੋਟੀ ਬਣਾਵਾਂਗੇ, ਲੇਕਿਨ ਸ਼ਾਮ ਨੂੰ ਮੇਰੀ ਸਲਾਹ ਹੈ ਵੀ ਦੇਖਦੇ ਹਾਂ ਜਾਂ ਨਿਊਟਰੇਲਾ ਬਣਾਵਾਂਗੀ ਹਲਕੀ ਫੁਲਕੀ, ਕਿਉਂਕਿ ਸੰਡੇ ਵਾਲੇ ਦਿਨ ਸਲਾਹ ਹੈ ਕਿ ਮੈਂ ਬਣਾਵਾਂ ਆਲੂ ਵਾਲੇ ਪਰੌਂਠੇ, ਹਨਾ। ਤੇ ਚੱਲਦੀ ਹਾਂ ਜੀ ਅੰਦਰ ਹੁਣ ਆਪਾਂ। ਲੋ ਜੀ ਫਰੈਂਡਸ, ਗੁੱਡ ਮਾਰਨਿੰਗ ਹੋ ਚੁੱਕੀ ਹੈ ਤੇ ਬੱਚੇ ਉੱਠ ਗਏ ਆ ਇੱਧਰ ਮੇਰੇ ਦੋਨੋਂ, ਔਰ ਮੈਗੀ ਬਣਾ ਕੇ ਢੱਕ ਆਈ ਮੈਂ। ਅੱਜ ਬੰਦੇ ਨੂੰ ਬਹੁਤ ਜ਼ਿਆਦਾ ਚੋਅ ਚੜ ਰਿਹਾ ਕਿਉਂਕਿ ਅੱਜ ਬੰਦੇ ਨੇ ਮੈਗੀ ਲੈ ਕੇ ਜਾਣੀ ਹੈ, ਹਨਾ। ਰੁਪੈਂਜਲ ਨੂੰ ਅੱਜ ਬਹੁਤ ਜ਼ਿਆਦਾ ਚੋਅ ਚੜਿਆ ਹੋਇਆ ਹੈ। ਹਾਂ, ਆਪਨੇ ਚਾਹ ਪੀ ਹੈ ਰੁਪੈਂਜਲ? ਉਹ ਪਿਆ ਕੱਪ ਤੇਰਾ, ਕਿਉਂ ਨਹੀਂ ਪੀਣੀ ਫਿਰ? ਮੇਰੇ ਤੇ ਪਵਾਈ ਕਿਉਂ ਹੈ? ਲੋ ਜੀ, ਬੱਚੇ ਉੱਠ ਗਏ ਆ, ਹੁਣ ਕਰੀਏ ਰੈਡੀ ਸ਼ੇਡੀ ਇਹਨਾਂ ਨੂੰ, ਕਿਉਂਕਿ 7 ਵੱਜ ਗਏ ਆ, 8 ਵਜੇ ਬੱਸ ਆ ਜਾਣੀ ਹੈ। ਮੈਗੀ ਬਣਾ ਕੇ ਮੈਂ ਰੱਖ ਆਈ ਨਾ ਗੀ। ਆ ਦੇਖਿਓ ਦੀਦੀ ਨੂੰ ਕਿਸ ਤਰ੍ਹਾਂ ਕੋਥਲ ਰਹੀ। ਦੇਖਿਓ ਕਿਆ ਹਾਲ ਹੋ ਰਿਹਾ ਦੋਨਾਂ ਦਾ, ਕੋਥਲ ਕਥਲਈਆ ਹੋ ਰਿਹਾ ਇੱਕ ਦੂਜੇ ਨੂੰ ਮਾਰ ਮਰਈਆ ਜਾ। ਉਹ ਨਾ ਮਾਰ, ਪਿਆਰ ਕਰੇ ਕਰਦੇ ਆ ਦੀਦੀ ਨੂੰ ਲਾਡੀ। ਤੇ ਸਾਹਮਣੇ ਮੈਂ ਦਿਖਦੀ ਆ ਇੱਧਰ ਜਦੋਂ ਵਲੌਗ ਬਣਾਉਂਦੀ ਆ ਨਾ, ਤੇ ਸਾਹਮਣੇ ਨਾ ਮੇਰਾ ਸੀਸੇ ਦੇ ਵਿੱਚ ਹਮੇਸ਼ਾ ਮੈਂ ਦਿਖਦੀ ਹੁੰਨੀ ਆ। ਦੇਖ ਲੈ ਲੜਾਈ ਦੀਦੀ ਕੀ। ਓ ਹੋ ਹੋ ਹੋ। ਨਾ ਪੁੱਤ।
ਸੌਰੀ, ਸੌਰੀ।
ये चढ़ा रही है, गर्मी चढ़ा दी।
ਗੁੱਤ ਖੋਲਣ ਨੂੰ ਦੇਤੀ ਤੈਨੂੰ, ਖੋਲ ਦੀਦੀ ਕੀ ਗੁੱਤਾਂ। रोज रोटी ले जा रहे हैं कह रही, रोज रोटी ले जा रहे हैं रूप कह रही, ਅੱਜ ਮੈਗੀ ਲੈ ਕੇ ਜਾ ਰਹੇ हैं। ਲੋ ਜੀ, ਬੰਦਾ ਮੈਗੀ ਖਾ ਰਿਹਾ ਤੇ ਬੱਚੇ ਹੋ ਗਏ ਆ ਸਕੂਲ ਲਈ ਰੈਡੀ, ਹੁਣ ਜਾਉਂਗੇ, ਹਨਾ। ਕੈਸੀ ਲੱਗੀ ਮੈਗੀ? ਵਧੀਆ ਨਾ? ਤੜਕੇ ਵਾਲੀ ਵਧੀਆ ਲੱਗ ਰਹੀ ਹੈ, ਜਿਹੜੀ ਤੇਰੀ ਸਿੰਪਲ ਹੈ ਉਸ ਤੋਂ ਬੈਸਟ ਹੈ।
ਸਿੰਪਲ ਦਾ ਮੁਕਾਬਲਾ ਨਹੀਂ।
ਓਹੋ, ਸਿੰਪਲ ਤੇ ਜ਼ਿਆਦਾ ਵਧੀਆ ਹੈ। तो लो जी, ਬੱਚੇ ਚਲੇ ਗਏ ਮੇਰੇ ਸਕੂਲ, ਮੇਰੇ ਹਸਬੈਂਡ ਛੱਡਣ ਗਏ ਹੈ ਔਰ ਮੈਂ ਆਪਣੀ ਮੈਗੀ ਖਾ ਲਈ ਤੀ ਥੋੜੀ ਜੀ, ਤੇ ਮੇਰੇ ਹਸਬੈਂਡ ਨੇ ਖਾਣੀ ਹੈ ਹਲੇ ਰੋਟੀ, ਇਹ ਆ ਕੇ ਖਾਉਂਗੇ। ਇਹਨਾਂ ਕੇ ਪੂੜੇ ਬਣਾਏ ਆ ਬੇਸਣ ਦੇ, ਇਹ ਆ ਕੇ ਖਾਉਂਗੇ। ਫਿਲਹਾਲ ਮੈਂ ਬੈੱਡ ਸ਼ੀਟ ਵਗੈਰਾ ਚੇਂਜ ਕਰ ਦਿੰਦੀ ਹੈ ਇਸ ਕਮਰੇ ਦੀ, ਸੌਰੀ ਚੇਂਜ ਨਹੀਂ, ਝਾੜ ਦਿੰਨੀ ਹੈ, ਹਨਾ। ਇਸ ਕਮਰੇ ਕੀ ਡਸਟਿੰਗ ਕਰਾਂਗੀ, ਫਿਰ ਮੈਂ ਬਾਹਰ ਜਾਲੀ ਵਾਲੇ ਕਮਰੇ ਦੀ ਡਸਟਿੰਗ ਕਰਾਂਗੀ, ਕਿਉਂਕਿ ਇਹ ਹੈ ਜਾਲੀ ਵਾਲਾ ਕਮਰਾ। ਉਰੇ ਨਾ ਜਾਲੀ ਕੇ ਵਿੱਚ ਨੂੰ ਬਹੁਤ ਜ਼ਿਆਦਾ ਡਸਟ ਆਂਦੀ ਹੈ, ਲੇਕਿਨ ਕਮਰਾ ਸਾਫ਼ ਰਹਿੰਦਾ, ਫਿਰ ਵੀ ਇੰਨੀ ਨਹੀਂ ਆਂਦੀ, ਫਿਰ ਵੀ ਆ ਜਾਂਦੀ ਹੈ ਥੋੜੀ ਬਹੁਤੀ, ਹਨਾ। ਤੇ ਲੋ ਜੀ, ਹੁਣ ਆਪਾਂ ਵਿਹੜੇ ਤੇ ਝਾੜੂ ਲਾਣਾ ਸਟਾਰਟ ਕਰਾਂਗੇ। ਪਹਿਲਾਂ ਆਪਾਂ ਇਸ ਵਿਹੜੇ ਦੇ ਵਿੱਚ ਝਾੜੂ ਲਾਉਂਗੇ, ਫਿਰ ਆਪਾਂ ਅੰਦਰ ਕਮਰਿਆਂ ਦੇ ਵਿੱਚ ਹੁੰਦੇ ਹੋਏ ਸਿੱਧਾ ਆਪਾਂ ਜੋ ਪਿਛਲਾ ਵਿਹੜਾ ਜਿੱਥੇ ਗੱਡੀ ਖੜਦੀ ਹੈ, ਉਸ ਵਿਹੜੇ ਕੰਨੀ ਨੂੰ ਕੂੜਾ ਲੈ ਜਾਂਗੀ ਸਾਰਾ ਮੈਂ, ਕਿਉਂਕਿ ਪਹਿਲਾਂ ਮੈਂ ਇਸ ਛੋਟੇ ਵਿਹੜੇ ਕੇ ਵਿੱਚ ਝਾੜੂ ਲਾਨੀ ਹੁੰਨੀ ਆ ਹਮੇਸ਼ਾ। ਤੇ ਸਟੈਂਡ ਖੜਾ ਕਰਿਆ ਮੈਂ, ਕਿਉਂਕਿ ਮੈਂ ਇੱਕ ਪਾਸੇ ਮਸ਼ੀਨ ਚਲਾਈ ਹੋਈ ਹੈ ਕੱਪੜਿਆਂ ਵਾਲੀ, ਕੱਪੜੇ ਵੀ ਧੋ ਰਹੀ ਹਾਂ। ਕੱਲ੍ਹ ਨੂੰ ਮੌਸ ਹੈ, ਕੱਲ੍ਹ ਨੂੰ ਮੌਸ ਨੂੰ ਕੱਪੜੇ ਧੋਏ ਨਹੀਂ ਜਾਣੇ। ਤੇ ਲੋ ਜੀ, ਝਾੜੂ ਝੂੜੂ ਮੈਂ ਸਾਰਾ ਲਾ ਚੁੱਕੀ ਤੀ। ਇਹ ਵੀਡੀਓ ਮੇਰੀ ਅੱਧੇ ਘੰਟੇ ਲੇਟ ਦੀ ਹੈ। ਸਾਰਾ ਝਾੜੂ ਲਾਉਣ ਤੋਂ ਬਾਅਦ ਮੈਂ ਆ ਗਈ ਤੀ ਰਸੋਈ ਕੇ ਵਿੱਚ ਤੇ ਮਾਂਜਣ ਲੱਗੀ ਵੀ ਆ ਭਾਂਡੇ। ਤੇ ਤੁਹਾਨੂੰ ਪਤਾ ਹੀ ਹੈ, ਸਵੇਰ ਦੇ ਭਾਂਡੇ ਸਭ ਤੋਂ ਜ਼ਿਆਦਾ ਹੁੰਦੇ ਆ ਤੇ ਐਂ ਲੱਗਦਾ ਕਿ ਗੁਆਂਢੀਆਂ ਦੇ ਭਾਂਡੇ ਵੀ ਸਾਡੇ ਘਰ ਆ ਗਏ ਮਾਂਜਣ ਲਈ, ਇੰਨੇ ਭਾਂਡੇ ਹੁੰਦੇ ਆ ਜ਼ਿਆਦਾ ਸਵੇਰ ਦੇ। ਤੇ ਇੱਕ ਪਾਸੇ ਮੈਂ ਮਸ਼ੀਨ ਚਲਾਈ ਹੋਈ ਹੈ ਕੱਪੜਿਆਂ ਦੀ, ਹੁਣ ਨਾਲ ਦੀ ਨਾਲ ਮੈਂ ਕੱਪੜੇ ਸੁੱਕਣੇ ਪਾਵਾਂਗੀ ਫਿਰ ਮੈਂ। ਲੋ ਜੀ, ਹੁਣ ਆ ਗਈ ਆ ਮੈਂ ਭਾਂਡੇ ਮਾਂਜ ਕੇ ਬਾਹਰ। ਤੇ ਭਾਂਡੇ ਮਾਂਜ ਕੇ ਮੈਂ ਨਹਾ ਵੀ ਲਈ ਤੀ, ਫਰੈਸ਼ ਹੋ ਗਈ ਤੀ ਮੈਂ। 15-20 ਮਿੰਟ ਬਾਅਦ ਮੈਂ ਆ ਕੇ ਨਹਾਈ ਆ, ਨਹਾ ਕੇ ਮੈਂ ਵੀ ਆਪਣੇ ਕੱਪੜੇ ਕੱਢਤੇ ਤੇ। ਤੇ ਹੁਣ ਮੈਂ ਨਾਲ ਦੀ ਨਾਲ ਕੱਪੜੇ ਸੁੱਕਣੇ ਪਾ ਰਹੀ ਹਾਂ ਜੀ ਬਾਹਰ, ਕਿਉਂਕਿ ਕੱਲ੍ਹ ਨੂੰ ਮੌਸ ਹੈ, ਕੱਪੜੇ ਧੋਣੇ ਨਹੀਂ ਹੈਗੇ। ਤੇ ਲੋ ਜੀ, ਕੱਪੜੇ ਕੁੱਪੜੇ ਆਪਾਂ ਨੇ ਧੋ ਲਏ ਆ। ਲੋ ਜੀ, ਫਾਈਨਲੀ ਹੋ ਗਏ ਆ ਫ੍ਰੀ ਆਪਾਂ ਤੇ ਮੋਸਟਲੀ ਸਵੇਰ ਦੇ ਕੰਮ ਧੰਦੇ ਤੇ ਜਿਹੜੇ ਉਹ ਨਿਬੜ ਗਏ ਆ। ਹੁਣ ਮੈਂ ਨਹਾ ਧੋ ਕੇ ਫਰੈਸ਼ ਹੋਈ ਆ, ਮਤਲਬ ਨਹਾਈ ਧੋਈ ਆ, ਸੌਰੀ। ਤੇ ਕੱਪੜੇ ਮੈਂ ਹੇਠਾਂ ਹੀ ਪਾਤੇ। ਹੁਣ ਤਾਂ ਨਾ ਪਹਿਲਾਂ ਕੋਠੇ ਤੇ ਚੜ੍ਹਨਾ ਪੈਂਦਾ ਤਾ ਕੱਪੜੇ ਸੁੱਕਣੇ ਪਾਣ, ਕਿਉਂਕਿ ਸਰਦੀਆਂ ਸਰਦੀਆਂ ਸਾਡੇ ਹੇਠਾਂ ਧੁੱਪ ਨਹੀਂ ਆਉਂਦੀ ਹੈਗੀ। ਹਾਂ, ਗਰਮੀਆਂ 'ਚ ਬਹੁਤ ਧੁੱਪ ਆਉਂਦੀ ਹੈ, ਗਰਮੀਆਂ 'ਚ ਦੋਨੋਂ ਵਿਹੜਿਆਂ ਕੇ ਵਿੱਚ ਆ ਜਾਂਦੀ ਹੈ, ਪਰਲੇ ਵਿਹੜੇ ਕੇ ਵਿੱਚ ਵੀ ਧੁੱਪ ਆ ਜਾਂਦੀ ਹੈ ਗਰਮੀਆਂ ਮਾ, ਇੱਧਰ ਵੀ। ਤੇ ਸਰਦੀਆਂ ਸਰਦੀਆਂ ਤਾਂ ਕੋਠੇ ਪਰੇ ਧੁੱਪ ਹੈ, ਹੇਠਾਂ ਬਿਲਕੁਲ ਨਹੀਂ ਹੈਗੀ। ਤੇ ਹੁਣ ਤਾਂ ਆਪਾਂ ਹੇਠਾਂ ਹੀ ਪਾ ਦਿੰਦੇ ਆ। ਕੁਝ ਕੱਪੜੇ ਮੈਂ ਸਟੈਂਡ ਪਰ ਪਾਤੇ, ਕੁਝ ਤਾਰ ਪਰ ਪਾਤੇ। ਦੇਖੋ, ਕੁਝ ਕੱਪੜੇ ਮੈਂ ਸਟੈਂਡ ਪਰ ਪਾਤੇ ਆ ਔਰ ਕੁਝ ਮੈਂ ਤਾਰ ਪਰ ਪਾਤੇ, ਹਨਾ। ਤੇ ਜਾਲੀ ਹੈ ਲੱਗੀ ਹੋਈ, ਮੈਂ ਦਰਵਾਜ਼ਾ ਖੋਲ ਦਿੰਨੀ ਆ, ਫਿਰ ਦਿਖਾਨੀ ਆ। ਕਈ ਵਾਰ ਦਰਵਾਜ਼ਾ ਬੰਦ ਕਰ ਦਿੰਨੀ ਆ ਨਾ ਮੱਖੀਆਂ ਮੁੱਖੀਆਂ ਤੋਂ। ਤੇ ਲੋ ਜੀ, ਇਹ ਕੱਪੜੇ ਮੈਂ ਹੇਠਾਂ ਹੀ ਪਾਤੇ ਸੁੱਕਣੇ। ਕੁਛ ਮੈਂ ਉੱਪਰ ਤਾਂ ਮੈਂ ਪਹਿਲਾਂ ਪਾਉਂਦੀ ਤੀ ਜਦੋਂ ਸਰਦੀਆਂ ਤੀਆਂ, ਲੇਕਿਨ ਹੁਣ ਤਾਂ ਹੇਠਾਂ ਹੀ ਸੁੱਕ ਜਾਂਦੇ ਆ ਕੱਪੜੇ। ਤੇ ਫਾਈਨਲੀ ਲਾ ਦਈਏ ਦਰਵਾਜ਼ਾ ਆਪਾਂ। ਜੋਤ ਐਂਡ ਰੂਪ ਕਹਿ ਕੇ ਗਈ ਤੀ ਆਪਣੇ ਪਾਪਾ ਨੂੰ ਕਿ ਪਾਪਾ ਜਲਦੀ ਲੈ ਕੇ ਆ ਜਿਓ, ਕਿਉਂਕਿ ਪਾਪਾ ਨੂੰ ਅੱਜ ਛੁੱਟੀ ਹੈ ਭਵਜੋਤ ਕੇ ਨੂੰ, ਕਿਉਂਕਿ ਅੱਜ ਸ਼ਨੀਵਾਰ ਹੈ ਨਾ, ਹਰ ਸ਼ਨੀਵਾਰ ਔਰ ਸੰਡੇ ਨੂੰ ਛੁੱਟੀ ਹੁੰਦੀ ਹੈ। ਲੇਕਿਨ ਅਗਰ ਐਮਰਜੈਂਸੀ ਹੁੰਦਾ ਤਾਂ ਜਾਣਾ ਵੀ ਪੈਂਦਾ, ਜਿਵੇਂ ਕਿ ਲੋਕ ਅਦਾਲਤ ਲੱਗੀ ਵੀ ਹੈ, ਹਨਾ, ਫਿਰ ਜਾਣਾ ਪੈਂਦਾ ਹੈ। ਲੇਕਿਨ ਅੱਜ ਫਾਈਨਲੀ ਮੇਰੇ ਹਸਬੈਂਡ ਨੂੰ ਛੁੱਟੀ ਹੈ ਔਰ ਅੱਜ ਦੀ ਵੀ ਛੁੱਟੀ ਹੈ, ਕੱਲ੍ਹ ਨੂੰ ਸੰਡੇ ਦੀ ਵੀ ਛੁੱਟੀ ਹੈ। ਇਸ ਕਰਕੇ ਬੱਚਿਆਂ ਨੇ ਕਿਹਾ ਤਾਂ ਜੋਤ ਨੇ ਕਿ ਪਾਪਾ ਅੱਜ ਜਲਦੀ ਲੈ ਕੇ ਆ ਜਿਓ। ਤੇ ਅੱਜ ਮੈਗੀ ਲੈ ਕੇ ਗਈਆਂ ਮੈਡਮਾਂ ਤੇ ਜਲਦੀ ਕਹਿੰਦੀ ਆ ਵੀ ਸਾਨੂੰ ਲੈ ਕੇ ਆ ਜਿਓ। ਫਿਲਹਾਲ 11:30 ਹੋ ਗਏ ਆ, ਦੇਖਦੇ ਆ 12 ਕੁ ਵਜੇ ਲੈ ਕੇ ਆਉਂਗੇ। ਤੇ ਚਲੋ ਜੀ, ਵਲੌਗ ਦਾ ਕਰਦੇ ਐਂਡ। ਇਹ ਮੰਜੇ ਨਾ ਸਾਡੇ ਇਦਾਂ ਹੀ ਖੜੇ ਰਹਿੰਦੇ ਆ, ਕੋਈ ਨਹੀਂ ਪੈਂਦਾ ਮੰਜਿਆਂ ਤੇ। ਹਾਂ, ਭਵਜੋਤ ਦੇ ਪਾਪਾ ਡਾਂਦੇ ਆ ਹੁਣ ਕਦੇ ਕਦੇ, ਪਹਿਲਾਂ ਨਹੀਂ ਡਾਂਦੇ ਤੇ ਲੇਕਿਨ ਹੁਣ ਡਾਂਦੇ ਆ। ਇਹ ਮੈਂ ਉਰੇ ਖੜੇ ਕਰੇ ਹੋਏ ਆ ਸਾਈਡ ਦੇ ਵਿੱਚ। ਇਹ ਬੈੱਡ ਖਾਲੀ ਪਿਆ, ਅਗਰ ਕੋਈ ਰਿਸ਼ਤੇਦਾਰ ਆਂਦਾ ਤਾਂ ਪੈ ਜਾਂਦਾ, ਲੇਕਿਨ ਅੱਜ ਦੇ ਟਾਈਮ ਵਿੱਚ ਰਿਸ਼ਤੇਦਾਰ ਕੋਈ ਨਹੀਂ ਆਂਦਾ ਹੈਗਾ। ਤੇ ਚਲੋ ਜੀ, ਵਲੌਗ the and ਕਰਦੇ ਆ ਆਪਾਂ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।